ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਦਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਬੁਲਾਣਾ ਔਰ ਮੈਂ ਵਧਾਈ ਦਿੰਦਾ ਸਾਡੇ ਪ੍ਰਿੰਸੀਪਲ ਸਾਹਿਬ ਖੜੇ ਐ ਐਸ ਸੀ ਡੀ ਗਵਰਨਮੈਂਟ ਕਾਲਜ ਦੇ ਉਹਨਾਂ ਨੂੰ ਕਿ ਉਹਨਾਂ ਦੇ ਕਾਲਜ ਵਿੱਚ ਇੱਕ ਇੰਡੋਰ ਸਟੇਡੀਅਮ ਬਣਨ ਜਾ ਰਿਹਾ ਪਹਿਲਾ ਇੰਡੋਰ ਸਟੇਡੀਅਮ ਆ ਪੂਰੇ ਪੰਜਾਬ ਸੂਬੇ ਦਾ ਜਿਹਦੇ ਵਿੱਚ ਵਾਲੀਬਾਲ ਖੇਡੀ ਜਾਏਗੀ ਹੋਰ ਕੋਈ ਵੀ ਇੰਡੋਰ ਸਟੇਡੀਅਮ ਖਾਸ ਵਾਲੀਬਾਲ ਲਈ ਨਹੀਂ ਬਣਿਆ ਔਰ ਲੁਧਿਆਣੇ ਵਿੱਚੋਂ ਜਿਹੜੇ ਪੰਜਾਬ ਦੀ ਟੀਮ ਬੰਦੀ ਹੈ 6-7 ਪਲੇਅਰ ਵਾਲੀਬਾਲ ਦੇ ਲੁਧਿਆਣੇ ਤੋਂ ਹੁੰਦੇ ਆ ਔਰ ਇਸ ਕਾਲਜ ਦੀ ਟੀਮ ਨੇ 14 ਵਾਰੀ 골ਡ ਮੈਡਲ ਜਿਹੜੇ ਯੂਨੀਵਰਸਿਟੀ ਦੇ ਇੰਟਰ ਕਾਲਜ ਟੂਰਨਾਮੈਂਟ ਹੁੰਦੇ ਉਹਦੇ 'ਤੇ ਜਿੱਤੇ ਆ ਇਹ ਜਿੰਨਾ ਸਪੋਰਟਸ ਜ਼ਰੂਰੀ ਜਿੰਨੀ ਐਜੂਕੇਸ਼ਨ ਜ਼ਰੂਰੀ ਆ ਓਨਾ ਹੀ ਸਪੋਰਟਸ ਜ਼ਰੂਰੀ ਹੁੰਦਾ ਕਿਉਂਕਿ ਇੱਕ ਤਾਂ ਹੈਲਥੀ ਮਾਈਂਡ ਰੱਖਣਾ ਚਾਹੀਦਾ ਇੱਕ ਆਪਣੇ ਅੱਜ ਦੇ ਯੂਥ ਨੂੰ ਨਸ਼ਿਆ ਤੋਂ ਔਰ ਹੋਰ ਕੋਈ ਵੀ ਗਲਤ ਆਦਤਾਂ ਤੋਂ ਦੂਰ ਰੱਖਦਾ। ਹੋਰ ਕੁਝ ਪੰਜਾਬ ਸਰਕਾਰ ਵੱਲੋਂ ਸਰ سپورਟਿੰਗ ਲੱਗ ਕੀ ਉਪਰਾਲੇ ਕੀਤੇ ਜਾ ਰਹੇ ਆ। ਬਹੁਤ ਉਪਰਾਲੇ ਆ ਜੀ ਜਦੋਂ ਦੀ ਇਹ ਸਰਕਾਰ ਆਈ ਹੈ 2022 ਤੋਂ ਤੁਹਾਨੂੰ ਪਤਾ ਹੈ ਪੰਜਾਬ ਖੇਡਾਂ ਇਹ ਹੁੰਦੀਆਂ ਹੈ ਯੋਜਨ ਅਲੱਗ-ਅਲੱਗ ਜ਼ਿਲ੍ਹਿਆਂ 'ਚ। ਹਾਂ ਔਰ ਸਾਰੇ ਜਿਹੜੇ ਉਮਰ ਦੇ ਖਿਡਾਰੀ ਉਹਦੇ ਵਿੱਚ ਪਾਰਟਿਸਪੇਟ ਕਰਦੇ ਆ ਛੋਟੇ ਤੋਂ ਲੈ ਕੇ ਬਜ਼ੁਰਗ ਤੱਕ ਔਰ ਇਹ ਸਾਰੀ ਜਿਹੜੀ ਮਤਲਬ ਪਤਾ ਨਹੀਂ ਕਿੰਨੇ ਮੈਡਲ ਹੁੰਦੇ ਹੁਣ ਮੇਰੇ ਕੋਲ ਉਹ ਇਨਫੋਰਮੇਸ਼ਨ ਨਹੀਂ ਹੈਗੀ ਕਿ ਕਿੰਨੇ ਮੈਡਲ ਹੁੰਦੇ ਔਰ ਕਿੰਨੀ ਪਾਰਟਿਸਪੇਸ਼ਨ ਹੁੰਦੀ ਹੈ ਹਰ ਜ਼ਿਲ੍ਹੇ ਵਿੱਚ ਕੋਈ ਨਾ ਕੋਈ ਗੇਮ ਉਹਦੇ ਵਿੱਚ ਖੜਾਈ ਜਾਂਦੀ ਪਰ ਇੱਕ ਮੇਨ ਸ਼ਹਿਰ ਬਣਾਇਆ ਜਾਂਦਾ ਹਰ ਸਾਲ ਨਵਾਂ ਸ਼ਹਿਰ ਚੁਣਿਆ ਜਾਂਦਾ ਤਾਂ ਕਿ ਜਗਾ ਜਗਾ ਸਪੋਰਟਸ ਪਪੂਲਰ ਹੋਵੇ ਔਰ ਹੁਣ ਹਰ ਪਿੰਡ ਵਿੱਚ ਕੋਈ ਵੀ ਪਿੰਡ ਨਹੀਂ ਰਹੂਗਾ ਜਿੱਥੇ ਸਪੋਰਟਸ ਸਟੇਡੀਅਮ ਨਾ ਹੋਵੇ ਬਹੁਤ ਸਪੋਰਟ ਸਟੇਡੀਅਮ ਬਣ ਚੁੱਕੇ ਆ ਪੰਜਾਬ ਚ ਔਰ ਹੋਰ ਬਣ ਰਹੇ ਹਨ ਸਰ ਤੁਹਾਡੇ ਵੱਲੋਂ ਪਹਿਲਾਂ ਵੀ ਫੰਡ ਦਿੱਤੇ ਗਏ ਆ ਹੋਰ ਵੀ ਦਿੱਤੇ ਜਾਣਗੇ ਫੰਡ ਜੇ ਲੋਡ ਪਈ ਜੋ ਲੋਡ ਪਏਗੀ ਔਰ ਜੋ ਸਾਡੀ ਮਤਲਬ ਕਿ ਅਸੀਂ ਖਰਚ ਸਕਾਂਗੇ ਸਪੈਸ਼ਲੀ ਸਪੋਰਟਸ ਲਈ ਖਰਚਾ ਸਰ ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ ਦਾਦਾ ਤੁਸੀਂ ਦੁਗਾਟ ਨੂੰ ਕਰ ਰਹੇ ਨਸ਼ੇ ਮੈਂ ਇਹੀ ਇਹ ਹੁਣੇ ਕਹਿ ਕੇ اٹਿਆ ਜੀ ਕਿ ਜੇ ਜਿੰਨਾ ਸਪੋਰਟਸ ਪਪੂਲਰ ਹੋਏਗਾ ਉਹਨੇ ਨਸ਼ੇ ਦੀਆਂ ਆਦਤਾਂ ਘਟਣਗੀਆਂ